ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਸਵੇਰ ਦਾ ਟਾਈਮ, ਆਪਾਂ ਚੱਲੇ ਕੰਮ ਤੇ। ਤੇ ਹਾਂਜੀ, ਤੁਸੀਂ ਕਰਨ ਡੇ ਜੇ ਲੈ ਅੰਦਰ ਕਰਨਾ, ਰੋਟੀ ਰੋਟੀ ਲਾਤੀ। ਆ ਗਈ ਦਵਾਈ, ਖਾ ਲਓ, ਖਾ ਲਓ ਦਵਾਈ। ਹਾਂਜੀ ਹਾਂਜੀ, ਤੁਸੀਂ ਦੱਸੋ ਕੀ ਆਂਦੇ ਜੇ? ਮਿਲਦੇ ਫਿਰ ਸ਼ਾਮੀ। ਚੱਲੇ ਮੈਂ ਕੰਮ ਤੇ ਚੱਲਿਆ, ਸ਼ਾਮੀ ਮਿਲਦੇ ਪੁੱਤ, ਸ਼ਾਮੀ। ਹੋਰ ਆਦਾ ਕੋਈ ਖਾਣ ਵਾਲੀ ਚੀਜ਼ ਆ ਪੁੱਤ, ਤੇਰੇ ਖਾਣ ਵਾਲੀ ਨਹੀਂ ਹੈਗੀ।
ਆ ਨਾਲ ਲੈ ਜਿਓ।
ਦਵਾਈ ਖਾਣੀ ਹੈ? ਦਵਾਈ ਖਾਣੀ ਹੈ? ਕੰਬਲ 'ਚ ਬਹਿ ਰਹਿ ਹੁਣ, ਬਾਹਰ ਠੰਡ ਬੜੀ ਹੈ, ਠੀਕ ਹੈ ਨਾ?
ਹਲੋ ਹਣੀ, ਲੈ ਲਓ, ਆ ਵਿੱਚ ਪਾ ਦਾਂ ਸਭ ਦੇ।
ਹੂੰ। ਡਿਗ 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 ਡਿਗ। ਫਤਿਹ, ਫਿਰ ਮਿਲਦੇ ਸ਼ਾਮ ਨੂੰ ਹੈ, ਬਾਏ ਬਾਏ। ਜਾਣਾ ਮਾਮੇ ਦੇ? ਮਾਮੇ ਤੇ ਜਾਣਾ ਹੈ? ਮਾਮੇ ਤੇ ਜਾਣਾ ਬਾਬੂ ਨੇ? ਆਪਾਂ ਚੱਲੇ ਹਾਂ ਕੰਮ ਤੇ, ਮਿਲਦੇ ਫਿਰ ਤੁਹਾਨੂੰ ਸ਼ਾਮ ਨੂੰ ਆਣ ਕੇ। ਲੈ ਵੀ ਕਮਰਾ ਕਰਤਾ ਆਪਾਂ ਰੈਡੀ ਤੇ ਜੋ ਸ਼ੀਟਾਂ ਲਾਤੀਆਂ ਸਾਰੀਆਂ ਭਰਤੀਆਂ। ਇੱਧਰ ਪੈਨਲ ਬਣਾਤਾ, ਐਲਈਡੀ ਪੈਨਲ। ਇੱਧਰ ਲੂਵਰ ਲਾਤੇ ਨੇ, ਦੋ ਦੇ ਲੂਵਰ ਲਾਏ, ਵੈਸੇ ਤਿੰਨ ਤਿੰਨ ਚਾਹੀਦਾ, ਦੋ ਦੋ ਲਵਾ ਲਏ ਇਹਨਾਂ ਨੇ। ਵਧੀਆ। ਇੱਥੇ ਸੈਟੀ ਬਣਾਤੀ ਨਾਲ ਹੀ ਤੇ ਕੋਰਨਰ ਕੋਰਨਰ ਕਰਤਾ ਵਧੀਆ। ਦਰਵਾਜ਼ੇ ਦਾ ਮਾਈਕਾ ਜਿਹਾ ਲੱਗਣ ਵਾਲਾ ਤੇ ਇੱਧਰ ਬੈਡਰੂਮ ਮਾਈਕਾ ਲਾਇਆ ਫਿਲਹਾਲ ਆਪਾਂ ਤੇ ਸਾਈਡ ਟੇਬਲਾਂ ਲਾਉਣ ਦੇ ਅੰਦਰ। ਸੀਲਿੰਗ ਨਹੀਂ ਕੀਤੀ, ਸੀਲਿੰਗ ਕਰਾਈ ਨਹੀਂ ਇਹਨਾਂ ਨੇ। ਲਓ ਜੀ, ਪੈਨਲ ਵੀ ਕਰਤਾ ਰੈਡੀ, ਕਰੋ ਚੈੱਕ। ਮੇਰਾ ਇਰਾਦਾ ਨਹੀਂ ਲਵਾਉਂਦਾ, ਫਿਰ ਆਪਾਂ ਲਾ ਹੀ ਦਿੱਤਾ ਫਿਲਹਾਲ। ਤੇ ਇਹ ਦਰਵਾਜ਼ਾ ਖੋਲ ਕੇ ਨੂੰ ਵੀ ਮਾਈਕਾ ਲਾਤਾ ਬਾਹਰ, ਸੈਟੀ ਨੂੰ ਵੀ ਲਾਤਾ ਮਾਈਕਾ। ਆਹ ਤੇ ਡੈਪਰ ਲੈਂਦੇ ਆ, ਵੇਖ ਲਾ, ਫੜ। ਠੀਕ ਵਾ, ਚੈੱਕ ਕਰ ਤੂੰ ਪਹਿਲਾਂ ਪੀਸ। ਹੈਂ, ਠੀਕ ਆ, ਡਨ ਵਾ ਕੰਮ ਫਤਿਹ, ਡਨ। ਹਾਂ, ਕਿਵੇਂ ਹਾਲ? ਆ ਜਾ, ਆ ਜਾ, ਆ ਜਾ, ਆ ਜਾ। ਕੀ ਹਾਲ ਪੁੱਤ ਮੇਰੇ ਦਾ? ਠੀਕ ਹੈ ਕਾਕਾ? ਹੂੰ, ਕੀ ਕਰਨ ਡਿਆ? ਤੇ ਕਿੱਥੇ ਰੱਖੀ ਆ ਪੋਪੀ? ਕਿੱਥੇ ਰੱਖੀ ਪੋਪੀ? ਠਾਂ ਕਰੋ, ਠਾਂ ਕਰੋ ਏਦਾਂ, ਪੋਪੀ ਠਾਂ ਰੱਖੋ ਏਦਾਂ। ਕੀ ਕਰਨ ਡਿਆ ਹੈਂ?
ਹੁਣ ਇਹਨੇ ਖਾਇਆ ਵਾ।
ਪਾਣੀ ਘੁੱਟ ਦੇ ਦੋ। ਸ਼ਾਬਾਸ਼, ਵੀਰ ਆ, ਵਧੀਆ।
ਕਿੰਨੇ ਲਿਆਂਦਾ?
ਹਾਂ ਜੀ, ਪੀ ਖਾਣਾ ਬਾਊ ਪੀਰ ਖਾਊਗਾ ਫਤਿਹ। ਫਤਿਹ, ਫਤਿਹ ਸਿੰਘ ਇੱਧਰ। ਹੈਲੋ ਭਾਈ ਸਾਹਿਬ। ਹਾਂਜੀ, ਭੁੱਖ ਲੱਗੀ ਹੁਣ? ਰੋਣਾ ਬਿਲਕੁਲ ਨਹੀਂ। ਫਤਿਹ ਕੀ ਕਰਨ ਡਿਆ? ਨਹੀਂ, ਲਾਡ ਕਰ ਲੈ ਮੰਮੀ ਨਾਲ ਬਹੁਤ। ਫਤਿਹ
ਨਹੀਂ ਸੁੱਤਾ, ਬੜੇ ਚਿਰ ਦੀ ਸਵਾਲਣ ਦੀ।
ਪੁੱਤ, ਸੋਈਆਂ ਕਰ ਲੈਣੀਆਂ ਸੀ। ਇੱਧਰ ਫਿਲਮ ਲਾਈ ਆਪਾਂ,
ਵਾਹ ਵਾਹ ਜੀ।
ਸਰਬਾਲਾ ਜੀ ਲਾਈ ਫਿਲਮ। ਸਰਬਾਲਾ ਜੀ ਹੈ ਨਾ? ਸਰਬਾਲਾ ਜੀ,
ਹਮ, ਮੈਨੂੰ ਤਾਂ ਪਤਾ ਨੀ ਤੁਸੀਂ
ਸਰਬਾਲਾ। ਫਤਿਹ ਨਵੇਂ ਫਤਿਹ ਵੀ
ਤੁਸੀਂ ਤੁਸੀਂ ਕਹਿਣਾ ਕੈਪ ਕਿਉਂ ਪਾਈ, ਮੈਂ ਅੱਜ ਠੀਕ ਨਹੀਂ, ਸਿਰ ਬੜਾ ਦੁਖਦਾ, ਇਸ ਕਰਕੇ ਪਾਈ।
ਨਾਲੇ ਬੁਖਾਰ ਆ ਤੇ ਨਾਲੇ ਸਿਰ ਤੋਂ ਮੈਡੀਸਨ ਲੈ ਕੇ ਆਏ ਸੀ ਜਦੋਂ ਕੰਮ ਤੋਂ ਆਇਆ ਉਸ ਤੋਂ ਬਾਅਦ। ਹਾਂਜੀ,
ਇਹ ਤੇ ਪਾਉਂਦਾ ਨਹੀਂ ਕੈਪ, ਇਹਦੇ ਮੁੰਡੇ ਦੀ ਮੈਂ ਹੀ ਪਾ ਲੈਣੀ।
ਸਹੀ ਗੱਲ।
ਉਹ ਤੇ ਪਾਉਂਦਾ ਹੀ ਨਹੀਂ ਤੇ ਪਾਈ ਦੀ ਤੇ ਲਾ ਦਿੰਦਾ ਆ।
ਭ- ਭਾਜੀ
ਆ ਵੀ ਲਾਤੀ ਜੀ ਜੈਕਟ ਵਾਲੀ ਕੈਪ, ਇਹ ਨਾਲ ਹੀ ਮਤਲਬ ਅਟੈਚ, ਇਹ ਇਹਨੂੰ ਪਾਈ ਤੇ ਇਹ ਵੀ ਲਾ ਦਿੰਦਾ।
ਭਾਜੀ ਸਤਿ ਸ੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਫਤਿਹ, ਇਹ ਕਿੱਦਾਂ ਬਣਾਇਆ ਕਰਨਾ ਵਲੋਗ ਤੂੰ ਨਿੱਕੇ ਹੁੰਦੇ ਨੇ? ਸਤਿ ਸ਼੍ਰੀ ਅਕਾਲ ਜੀ, ਹੈਲੋ ਗਾਇਸ, ਇੱਦਾਂ ਕਰਿਆ ਕਰਨਾ। ਹੈਲੋ ਗਾਇਸ, ਮੈਂ ਫਤਿਹ ਆ, ਇੱਦਾਂ ਕਰਕੇ ਮੈਂ ਆਹ ਕਰਨ ਲੱਗਾ ਵਾਂ, ਹਨਾ? ਬਣਾਇਆ ਕਰਨੇ ਵਲੋਗ ਫਤਿਹ ਦੇ। ਕਿ ਮੇਰੇ ਵਲੋਗ ਸਾਰੇ ਦੇਖਿਆ ਕਰੋ, ਹੁਣੇ ਦੇਖਿਆ ਕਰੋ, ਫਿਰ ਮੈਂ ਵੱਡਾ ਹੋਣਾ ਵਾ।
ਫਤਿਹ ਦਾ ਚੈਨਲ ਵੀ ਹੈਗਾ ਹਰਫਤਿਹ ਸਿੰਘ ਅਫੀਸ਼ੀਅਲ, ਹਰਫਤਿਹ ਗਿੱਲ ਹਨਾ, ਹਰਫਤਿਹ ਸਿੰਘ, ਹਰਫਤਿਹ ਗਿੱਲ।
ਬਣਾਇਆ ਕਰਨੇ ਪੁੱਤ ਨੇ ਵਲੋਗ, ਫਿਰ ਸਕੂਲੋਂ ਆਣ ਕੇ ਬਣਾਇਆ ਕਰਨੇ ਆ। ਇਹ ਨਹੀਂ ਕਿ ਸਕੂਲ ਸਕੂਲ ਜਾਣੇ ਏਦਾਂ ਹੀ ਕਰਿਆ ਕਰਨਾ। ਲੈ ਮੈਂ ਪਾਪਾ ਮੰਮਾ ਮੈਂ ਹੂੰ ਪਰ ਇਹਨੇ ਤਾਂ ਕਿਹਾ ਕਰਨਾ ਮੈਨੂੰ ਫੋਨ ਦੇ ਦਿਓ, ਮੈਂ ਉੱਥੇ ਖੜਨਾ।
ਪਹਿਲੀ ਵਾਰ ਸਕੂਲੇ ਫੋਨ ਅਲਾਉਡ ਹੀ ਨਹੀਂ। ਇਦਾਂ ਹੀ ਇਦਾਂ ਕਹਿੰਦੇ
ਆਣ ਕੇ ਫਿਰ ਦਿਆ ਕਰਾਂਗੇ ਪੁੱਤ ਨੂੰ ਫੋਨ, ਕਹਿਣਾ ਆਣ ਕੇ ਬਣਾਓ ਵਲੋਗ।
ਪੁੱਤ ਪੋਪੀ ਪਾ ਲੈਣੀ ਸੀ, ਪੋਪੀ ਪਾ ਲਓ।
ਵੇਖ ਵੇਖ ਉਹਤੇ ਪੋਪੀ ਪਾ ਲੋ, ਪਾ ਲੋ ਸ਼ਾ, ਠੰਡ ਬੜੀ ਹੈ, ਪਾ ਲੋ।
ਲਾ।
ਵਾਲ ਨਾਲੇ ਪ੍ਰੈਸ ਹੋ ਜਾਂਦੇ, ਸਿਰ ਵਗ ਜਾਂਦਾ। ਭਾਲੂ।
ਵਾ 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 ਵਾ।
ਚੇਤਾ ਭੁੱਲ ਗਿਆ ਲੱਗਦਾ।
ਹੁਣ ਚੇਤਾ ਭੁੱਲ ਗਿਆ ਫਤਿਹ? ਫਤਿਹ ਫਤਿਹ ਚੇਤਾ ਭੁੱਲ ਗਿਆ ਹੁਣ।
ਫਤਿਹ, ਸਿਰ ਤੇ ਕੀ ਰੱਖਿਆ ਵਾ? ਆ ਆ ਸਿਰ ਤੇ।
ਹੁਣ ਚੇਤਾ ਭੁੱਲ ਗਿਆ, ਠੀਕ ਆ, ਰਹਿਣ ਦੇ ਸਗੋਂ।
ਹਨਾ।
ਫਤਿਹ ਆ- ਫਤਿਹ, ਉਹ ਸਿਰ ਤੇ ਕੀ ਆ ਉੱਤੇ? ਉਹ ਕੀ ਆ? ਆਹ ਮੂਵੀ ਇੰਨੀ ਘੈਂਟ ਹੈ ਨਾ, ਬਹੁਤ ਵਧੀਆ। ਅਮਰਿੰਦਰ ਗਿੱਲ ਦੀ ਮੂਵੀ ਜਿਹ 'ਚ ਟਰੱਕ ਟਰੁੱਕ ਚਲਾਉਂਦਾ ਨਾ, ਮਿੱਤਰਾਂ ਦਾ ਟਰੱਕ ਚੱਲਿਆ। ਮੈਂ ਦੂਜੀ ਵਾਰੀ ਵੇਖਣ ਡਿਆ, ਬਹੁਤ ਹੀ ਘੈਂਟ ਮੂਵੀ। ਇੱਧਰ ਫਤਿਹ ਵੀ ਵੇਖਣ ਡਿਆ। ਫਤਿਹ, ਕਿਹੜੀ ਮੂਵੀ ਹੈ? ਆਓ ਊ ਆ ਕੀ ਉਹ
ਉਹਨੇ ਆਉਣਾ ਇੱਥੇ, ਉਹਨਾਂ ਨੂੰ ਚੱਲ ਆ ਕੇ ਫਿਰ ਕੀ ਕਰੇਗਾ? ਉਹਨੂੰ ਕਹੇਗਾ ਫੁੱਫੜਾ ਲੜਨ ਸ਼ੁਰੂ, ਮੈਂ ਅੱਡੇ ਤੋਂ ਮੀਟ ਫੜ ਲਿਆਵਾਂ ਜਾਂ ਪੱਲਿਓਂ ਮੀਟ ਲੈ ਕੇ ਆਉਂਗਾ, ਭਾਵੇਂ ਢਾਬੇ ਤੋਂ ਲੈ ਕੇ ਆਉਣਾ ਪਵੇ।
ਫਤਿਹ ਓਏ, ਚੱਲ ਚਾਹ ਬਣਾ ਲਿਆ ਪੁੱਤ ਘੁੱਟ। ਜਾਓ ਜਾਓ, ਹੋ ਜਾਓ ਹੋ ਜਾਓ, ਜਾਓ ਮਾਂ ਪੁੱਤ ਜਾਓ।
ਫਤਿਹ ਜਾਊਗਾ, ਫਤਿਹ ਅੱਜ ਚਾਹ ਬਣਾ ਕੇ ਪਿਆਊ, ਇਹਨੇ ਤੇ ਚੰਗੀ ਬਣਾ ਕੇ ਪਿਆਉਣੀ।
ਫਤਿਹ, ਚਾਹ ਲੈ ਆਓ ਘੁੱਟ ਪੁੱਤ।
ਪਹੁੰਚਣਾ ਆਪ ਮਹਾਂ ਸਨੈਪ ਤੇ।
ਪੁੱਤ ਲੈ ਆਓ, ਜਾਓ ਚਾਹ ਬਣਾ ਲਿਆਓ ਘੁੱਟ, ਪੀ ਲਈਏ।
ਖਾ ਲਾ ਹੁਣ ਤੂੰ ਵੀ ਜਾ ਕੇ। ਬੜੇ ਫੁੱਲ ਬੂਟੇ ਲਾਏ। ਲੈ ਫੜਾ। ਇੰਨਾ ਚਿਰ ਲਾ ਆਇਆ ਯਾਰ।
ਸਾਢੇ ਗਿਆਰਾਂ ਦਾ ਟਾਈਮ, ਸੇਵੀਆਂ ਬਣ ਗਈਆਂ ਆਪਣੀਆਂ। ਓਹੋ, ਲੱਲਾ ਡੋਲਦੀਆਂ। ਸੇਵੀਆਂ ਬਣ ਗਈਆਂ ਆਪਣੀਆਂ ਤੇ ਮੈਂ ਤੇ ਫਤਿਹ ਸੇਵੀਆਂ ਖਾਣ ਡਏ ਹਨਾ। ਫਤਿਹ, ਲਓ ਫਤਿਹ, ਕਹੋ ਖਾ ਲਾ ਹੁਣ, ਉਹ ਖਾ ਲਾ। ਲੈ ਆ ਕਰੋ, ਆ ਕਰੋ, ਆ ਕਰੋ ਇੱਧਰ ਪਾਪਾ, ਖਾ ਲਾ।
ਜਦੋਂ ਉੱਥੇ ਪਹੁੰਚ ਗਏ ਨਾ, ਉਦੋਂ ਤੋਂ। ਬਹੁਤ ਸ਼ਰਮ।